ਚੋਰੀ ਵੀ ਲਿਆ ਕੇ ਦਿੰਦਾ ਹੀ ਹੋਏਗਾ ਜਿਹੜਾ ਆਪਣੇ ਮੂੰਹੋਂ ਕਹਿਣ ਡਿਆ ਵਾ।
ਅਜੇ ਤੱਕ ਤੇ ਨਹੀਂ ਮਾਤਾ ਲਿਆ ਕੇ ਦਿੱਤਾ।
ਦਿੱਤਾ ਹੋਊ, ਦਿੱਤਾ ਕਿਉਂ ਨੀ ਗਾ? ਉਹ ਵੱਖਰਾ ਲੁਕਾ ਲੈਂਦੀ ਹੋਣੀ ਵੀ ਆਪਣੇ ਭਤੀਆਂ ਨੂੰ ਦਊਂ ਤੇ ਇਹਨੂੰ ਦਊਂਗੀ, ਇਹੋ ਜੀ ਗੱਲ ਨਹੀਂ ਵੀ ਦਿੱਤਾ ਨਾ ਹੋਊਗਾ।
ਅੱਗੇ ਬੜਾ ਉਹ ਭਤੀਆਂ ਨੂੰ ਦਿੰਦੀ ਆ ਵਿਚਾਰੀ ਉਹ।
ਤੇ ਨਾਲੇ ਆ ਰੁਪਿੰਦਰ ਲਈ ਲਿਆਈ ਆ ਤੇ ਆ ਇਹਦੇ ਲਈ ਲਿਆਈ। ਰੁਪਿੰਦਰ ਸਾਡੇ ਨਾਲ ਬਹੁਤ ਚੰਗਾ ਕਰਨ ਡਏ ਆ। ਪਿਓ ਦਾ ਉਦੋਂ ਪ੍ਰਾਹੁਣੇ ਆਏ, ਉਹ ਲੈਣ ਆਏ, ਉਹਨਾਂ ਤਾਂ ਨਹੀਂ ਪੁੱਛਿਆ। ਜੇ ਉਦੋਂ ਜਦੋਂ ਵਿਆਹ ਕਰਨਾ ਸੀ ਤੇ ਉਦੋਂ ਮੁੜ ਮੁੜ ਤਾਏ ਵੱਲ, ਮੁੜ ਕੇ ਤਾਂ ਤਾਏ ਨੂੰ ਉਦੋਂ ਤਾਂ ਪੁੱਛਿਆ ਨਹੀਂ।
ਤੇ ਚੱਲ ਗਰੀਬਣੀ ਆ ਵਿਚਾਰੀ, ਤੇ ਕੀ ਆਖਰ ਆ ਗਈ ਉੱਥੇ?
ਗਰੀਬਣੀ ਗਰੂਬਣੀ ਕੋਈ ਨੀ ਗੀ।
ਆ ਜਾਓ ਦੀਦੀ, ਰੋਟੀ ਖਾ ਲਓ।
ਖਾ ਲੈਨੇ ਭਾਬੀ ਜੀ।
ਆਹੋ ਆ ਜਾਓ, ਮੈਂ ਤਾਂ ਆਵਾਜ਼ਾਂ ਮਾਰਨ ਡਈ, ਤੁਸੀਂ ਬੋਲੇ ਨਹੀਂ।
ਨਹੀਂ, ਅਸੀਂ ਇੱਧਰ ਹੀ ਨਾ, ਫਿਰ ਸਾਨੂੰ ਆਵਾਜ਼ਾਂ ਸੁਣੀਆਂ ਨਹੀਂ ਤੁਹਾਡੀਆਂ।
ਅੱਛਾ, ਚਲ ਕੋਈ ਨਹੀਂ।
ਖਾਦੀ ਜਾਂਦੀ ਜੇ 2 ਮਿੰਟ ਆ ਗਈਆਂ, ਬਹਿ ਹੀ ਗਈਆਂ ਮਾਵਾਂ ਧੀਆਂ, ਤੇ ਕੀ ਮਗਰੇ ਟੱਪਦੀ ਆ ਗਈ ਤੂੰ।
ਤੁਹਾਡੇ ਵੱਲੋਂ ਤਾਂ ਜੇ ਕੋਈ ਗੱਲ ਨਹੀਂ, ਇਹਦੇ ਵਿਆਹ ਨੂੰ ਤੇ ਇੰਨਾ ਚਿਰ ਹੋ ਗਿਆ ਵਾ।
ਆਹੋ, ਨਹੀਂ ਹੈ ਤਾਂ ਸਹੀ ਆ ਅੰਮੀ ਜੀ, ਤੇ ਗੱਲ ਵੀ ਸਹੀ ਆ। ਚਲੋ ਹੁਣ ਤੇ ਜੀ ਚਾਹੀਦਾ ਹੀ ਆ, ਘਰ ਦੇ ਵਿੱਚ ਹੈਗੀ ਰੌਣਕ ਲੱਗੀ ਰਹਿੰਦੀ ਆ ਨਿਆਣੇ ਦੇ ਨਾਲ, ਪਰ ਕੀ ਕਰਨਾ ਹੁਣ।